ਅ, ਸੋ ਮੈਂ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਕੋਟ ਸੰਤੋਖ ਰਾਏ ਵਿਖੇ ਮੌਜੂਦ ਹਾਂ, ਜਿੱਥੇ ਬੀਤੀ ਰਾਤ ਚੋਰਾਂ ਵੱਲੋਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਇੱਕ ਜਵੈਲਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਵਾ। ਜਵੈਲਰ ਦੀ ਦੁਕਾਨ ਮੇਨ ਇੱਕ ਮਾਰਕੀਟ ਆ ਇਸ ਪਿੰਡ ਦੇ ਵਿੱਚ, ਕਿਉਂਕਿ ਇੱਕ ਸੰਘਣੀ ਆਬਾਦੀ ਵਾਲਾ, ਵੱਡੀ ਆਬਾਦੀ ਵਾਲਾ ਪਿੰਡ ਆ ਧਾਰੀਵਾਲ ਦਾ ਨਜ਼ਦੀਕੀ ਪਿੰਡ ਕੋਟ ਸੰਤੋਖ ਰਾਏ। ਸੋ ਕੈਮਰਾਮੈਨ ਨੂੰ ਮੈਂ ਕਹਾਂਗਾ ਦਿਖਾਓ, ਇਹ ਸਤਨਾਮ ਜੁਐਲਰਸ ਜਿਹੜੀ ਆ ਇਹ ਸ਼ਾਪ ਆ ਔਰ ਇਸ ਦੁਕਾਨ ਦੇ ਵਿੱਚ ਜਿਹੜਾ ਵਾ ਚੋਰਾਂ ਵੱਲੋਂ ਜਿਹੜਾ ਵਾ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਵਾ। ਕੈਮਰਾਮੈਨ ਨੂੰ ਮੈਂ ਕਹਾਂਗਾ ਮੇਰੇ ਪਿੱਛੇ ਆਓ, ਤੁਹਾਨੂੰ ਅ, ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਤਮਾਮ ਉਹ ਬਾਕਸ ਨੇ, ਡੱਬੇ ਨੇ ਪਏ ਹੋਏ, ਸਾਰਾ ਸਮਾਨ ਖਿਲਰਿਆ ਪੁੱਲਰਿਆ ਦਾ ਵਾ, ਜਿਹਦੇ ਵਿੱਚ ਚੋਰਾਂ ਵੱਲੋਂ ਅ, ਇਹ ਸਾਰਾ ਜੋ ਸਮਾਨ ਸੀਗਾ, ਖਾਸ ਤੌਰ ਤੇ ਜੋ ਪਤਾ ਲੱਗਾ ਵਾ ਚਾਂਦੀ ਅ, ਦਾ ਸਮਾਨ ਸੀਗਾ, ਅ, ਕਿਉਂਕਿ ਚਾਹੇ ਸੋਨਾ ਵਾ ਜਾਂ ਚਾਂਦੀ ਆ, ਹਰ ਚੀਜ਼ ਜਿਹੜੀ ਆ ਅੱਜ ਦੇ ਜ਼ਮਾਨੇ 'ਚ ਬੇਹੱਦ ਕੀਮਤੀ ਆ ਔਰ ਚੋਰਾਂ ਵੱਲੋਂ ਜਿਹੜਾ ਵਾ ਅ, ਚਾਂਦੀ ਦੇ ਸਮਾਨ ਨੂੰ ਨਿਸ਼ਾਨਾ ਬਣਾਇਆ ਗਿਆ ਵਾ। ਕੈਮਰਾਮੈਨ ਨੂੰ ਮੈਂ ਕਹਾਂਗਾ ਇੱਧਰ ਵੀ ਥੋੜਾ ਅੱਗੇ ਆ ਕੇ ਦਿਖਾਓ। ਇਹ ਉਹ ਸਾਰੇ ਅ, ਸਾਰੀ ਫੋਲਾ ਫਾਲੀ ਉਹਨਾਂ ਚੋਰਾਂ ਵੱਲੋਂ ਕੀਤੀ ਗਈ ਦੀ ਆ। ਇਹ ਇਹ ਲੱਕੜ ਦਾ ਅ, ਜਿਹਨੂੰ ਅਸੀਂ ਗੱਲਾ ਵੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਸਾਰਾ ਸਮਾਨ ਇਹ ਖਿਲਰਿਆ ਪੁੱਲਰਿਆ ਵਾ ਔਰ ਵੱਡੀ ਘਟਨਾ ਜਿਹੜੀ ਆ ਇਹ ਸਤਨਾਮ ਜੁਐਲਰਸ ਜਿਹੜੇ ਕਿ ਕੋਟ ਸੰਤੋਖ ਰਾਏ ਵਿੱਚ ਦੁਕਾਨ ਆ, ਅ, ਸ਼ਹਿਰ ਧਾਰੀਵਾਲ ਨਾਲ ਹੀ ਸੰਬੰਧਿਤ ਇਹ ਦੁਕਾਨਦਾਰ ਨੇ ਔਰ ਵੱਡੀ ਚੋਰੀ ਦੀ ਘਟਨਾ ਨੂੰ ਇਹਨਾਂ ਨੇ ਅੰ- ਅੰਜਾਮ ਜਿਹੜਾ ਦਿੱਤਾ ਵਾ। ਅ, ਕੋਸ਼ਿਸ਼ ਕਰਦੇ ਆ ਆਪਾਂ ਇਸ ਅ, ਦੁਕਾਨ ਦੇ ਜਿਹੜੇ ਮਾਲਿਕ ਨੇ ਉਹਨਾਂ ਦੇ ਨਾਲ ਵੀ ਗੱਲ ਕਰਨ ਦੀ। ਅ, ਸੋ ਇੱਕ ਵੱਡੀ ਚੋਰੀ ਦੀ ਵਾਰਦਾਤ ਜਿਹੜੀ ਆ ਹੋਈ ਆ। ਭਾਜੀ, ਕਿਵੇਂ ਤੁਹਾਨੂੰ ਪਤਾ ਲੱਗਾ? ਤੁਸੀਂ ਕਿੰਨੇ ਸਾਲਾਂ ਦੇ ਇੱਥੇ ਦੁਕਾਨ ਕਰਦੇ ਹੋ? ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਸਤਰਾਮ ਸਿੰਘ ਆ। ਮੈਂ ਕੋਟ ਸੰਤੋਖ ਰਾਏ ਚ ਜੁਐਲਰੀ ਸ਼ੋਪ ਦੀ ਦੁਕਾਨ ਆ। ਮੈਨੂੰ ਪੱਚੀ ਸਾਲ ਹੋ ਗਏ ਇੱਥੇ ਦੁਕਾਨ ਖੋਲ੍ਹਿਆ। ਤੇ ਅੱਜ ਸ਼ਾਮ ਨੂੰ, ਕੱਲ ਮੈਂ ਦੁਕਾਨ ਬੰਦ ਕਰਕੇ ਗਿਆ ਸਵਾ ਛੇ ਵਜੇ ਤੇ ਮੈਨੂੰ ਤੜਕੇ ਪੰਜ ਵਜੇ ਫੋਨ ਆਇਆ ਮੇਰੇ ਤੜਕੇ ਫੋਨ ਆਇਆ ਪੰਜ ਵਜੇ ਮੈਨੂੰ, ਔਰ ਮੇਰੇ ਮ- ਅਹ ਜਿਨ੍ਹਾਂ ਦੀਆਂ ਦੁਕਾਨਾਂ ਸਾਡੇ ਕੋਲ, ਗੁਰਦੀਪ ਸਿੰਘ ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਦਾਂ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਪਿਆ ਵਾ, ਸਮਾਨ ਖਿਲਰਿਆ ਪਿਆ।
ਥੋੜਾ ਜਿਹਾ ਬਾਹਰ ਬਾਹਰ। ਜੀ,
ਮੈਂ ਪੰਜ ਵਜੇ ਫੋਨ ਆਇਆ, ਮੈਂ ਸਾਢੇ ਪੰਜ ਉੱਥੇ ਆ ਗਿਆ ਕੋਟ।
ਥੋੜਾ ਲੱਗ ਗਿਆ ਕਰਕੇ ਜੀ ਜੀ।
ਸਾਢੇ ਪੰਜ ਵਜੇ ਕੋਟ ਆ ਗਿਆ।
ਹਾਂ ਹਾਂ
ਕੋਟ ਆ ਕੇ ਮੈਂ ਵੇਖਿਆ ਵੀ ਸਮਾਨ ਖਿਲਰਿਆ ਪਿਆ ਸੀ ਤੇ ਉਹ ਉਹਨਾਂ ਨੇ ਚਾਂਦੀ ਦਾ ਜਿਹੜਾ ਸਮਾਨ ਸੀ ਸਾਰਾ ਲੈ ਲਿਆ, ਸੋਨੇ ਦੇ ਕੋਕੇ ਸੀ, ਮਤਲਬ ਵੀ ਤਕਰੀਬਨ ਪੰਦਰਾਂ ਕੁ ਲੱਖ ਦਾ ਸਮਾਨ ਹੋਊਗਾ।
ਅ, ਭਾਜੀ, ਕੀ ਤੁਹਾਡੀ ਦੁਕਾਨ ਅੰਦਰ ਸੀਸੀਟੀਵੀ ਕੈਮਰੇ ਲੱਗੇ ਹੋਏ ਆ? ਕੋਈ ਘਟਨਾ ਕੈਮਰਿਆਂ ਦੇ ਵਿੱਚ ਆਈ ਆ ਕੁਛ?
ਸੀਸੀਟੀਵੀ ਕੈਮਰੇ ਲੱਗੇ ਆ, ਤਿੰਨ ਕੈਮਰੇ ਲੱਗੇ ਆ, ਪਰ ਉਹਨਾਂ ਦੀ ਰਿਕਾਰਡਿੰਗ ਜਿਹੜੀ ਸੀ ਉਹ ਡੀਵੀਆਰ 'ਚ ਸੀ। ਡੀਵੀਆਰ ਉਹ ਨਾਲ ਲੈ ਗਏ ਆਪਣੇ।
ਅੱਛਾ।
ਡੀਵੀਆਰ ਨੂੰ ਨਾਲ ਲੈ ਗਏ ਆ। ਜੇ ਡੀਵੀਆਰ ਹੁੰਦਾ ਤਾਂ ਸ਼ਾਇਦ ਉਹ ਬੰਦੇ ਫੜੇ ਜਾਂਦੇ।
ਅ, ਭਾਜੀ, ਕੋਈ ਅ, ਕੋਈ ਆਸ-ਪਾਸ ਦੇ ਜਿਹੜਾ ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਕੋਈ ਉੱਥੋਂ ਕੋਈ ਮਾੜੀ ਮੋਟੀ ਰਿਕਾਰਡਿੰਗ, ਕੁਛ ਕਲੂ ਪਤਾ ਲੱਗਾ ਹੋਏ?
ਹਾਂ, ਰਿਕਾਰਡਿੰਗ ਹੋਈ ਆ, ਲੱਗ ਲੱਗ ਹੀ ਵੇਖਿਆ, ਦੋ ਬੰਦੇ ਆ, ਉਹਨਾਂ ਨੇ ਪਹਿਲਾਂ ਜਿੰਦਰੇ ਤੋੜੇ ਆ।
ਹਾਂ ਹਾਂ
ਇੱਕ ਜਿੰਦਰਾ ਇੱਧਰ ਨਾਲ ਦੇ ਗੇਟ ਆ ਉਹਨਾਂ ਨੂੰ ਮਾ ਲਾਇਆ, ਇੱਕ ਸਾਹਮਣੇ ਗੇਟ ਉਹਨਾਂ ਨੂੰ ਲਾਤਾ।
ਜੀ।
ਦੋ ਜਣੇ, ਇੱਕ ਨੇ ਮਫਰਲ ਬੰਨਿਆ, ਲੋਈ ਲਈ ਆ, ਦੋ ਜਣੇ ਆ, ਉਹਨਾਂ ਨੇ ਚੋਰੀ ਨੂੰ ਇਲਜ਼ਾਮ ਦਿੱਤਾ।
ਜੀ। ਭਾਜੀ, ਕੀ ਤੁਹਾਡੇ ਵੱਲੋਂ ਸੰਬੰਧਿਤ ਧਾਰੀਵਾਲ ਪੁਲਿਸ ਨੂੰ ਇਸ ਦੀ ਕੰਪਲੇਂਟ ਜਿਹੜੀ ਕੀਤੀ ਗਈ ਚੋਰੀ ਦੀ ਘਟਨਾ?
ਹਾਂਜੀ, ਮੈਂ ਉਸ ਤੋਂ ਬਾਅਦ ਮੈਂ ਨੌਂ ਵਜੇ ਥਾਣੇ ਜਾ ਕੇ ਰਿਪੋਰਟ ਲਿਖਾਈ ਆ।
ਤੇ ਉੱਥੇ ਮੈਡਮ ਐਸਐਚਓ ਸਾਹਿਬ ਆਏ ਨੇ, ਉਹਨਾਂ ਨੇ ਸਾਰਾ ਮੌਕਾ ਵੇਖਿਆ ਤੇ ਉਹ ਰਿਕਾਰਡਿੰਗ ਵੇਖਦੇ ਪਏ ਆ।
ਜੀ।
ਉਹਨਾਂ ਨੇ ਕਿਹਾ ਵੀ ਜਲਦੀ ਫੜ ਲਏ ਜਾਣਗੇ ਬੰਦੇ।
ਜੀ ਜੀ ਅ, ਭਾਜੀ, ਇੱਕ ਕਾਫੀ ਆਪਾਂ ਦੇਖ ਰਹੇ ਹਾਂ ਤੁਹਾਡੇ ਮਾਰਕੀਟ ਕਾਫੀ ਵੱਡੀ ਆ, ਕਾਫੀ ਦੁਕਾਨਾਂ ਨੇ, ਕਿਉਂਕਿ ਪਿੰਡ ਵੀ ਕਾਫੀ ਵੱਡੀ ਆਬਾਦੀ ਦਾ ਵਾ। ਕੀ ਰਾਤ ਦੇ ਸਮੇਂ ਕੋਈ ਦੁਕਾਨਦਾਰਾਂ ਨੇ ਤੁਸੀਂ ਸਾਂਝੇ ਤੌਰ ਤੇ ਕੋਈ ਚੌਂਕੀਦਾਰ ਰੱਖਿਆ ਹੋਵੇ, ਕੋਈ ਇਦਾਂ ਦਾ ਕੋਈ ਹੈ ਕੋਈ ਪ੍ਰਬੰਧ?
ਨਹੀਂ, ਅੱਜ ਤੋਂ ਕੁ- ਕੁਛ ਚਿਰ ਪਹਿਲਾਂ ਰੱਖਿਆ ਸੀ ਚੌਂਕੀਦਾਰ, ਫਿਰ ਕੋਈ ਕੋਈ ਕਾਰਨ ਕੋਈ ਇਹੋ ਜਿਹੇ ਬਣੇ ਵੀ ਉਹ ਨ- ਚੱਲ ਗਿਆ ਬੰਦਾ ਉਹ। ਫਿਲਹਾਲ ਕੋਈ ਚੌਂਕੀਦਾਰ ਨਹੀਂ ਹੈਗਾ।
ਕਦੀ ਆਸ-ਪਾਸ ਕੋਈ ਹੋਰ ਵੀ ਦੁਕਾਨਾਂ ਦੇ ਉੱਤੇ ਕੋਈ ਚੋਰੀ ਦੀ ਘਟਨਾ ਪਿਛਲੇ ਦਿਨਾਂ 'ਚ ਹੋਈ ਹੋਵੇ, ਕੁਛ ਹੈ ਇਦਾਂ ਦੀ?
ਇੱਕ ਦੋ ਵਾਰੀ ਹੋਈਆਂ ਚੋਰੀਆਂ ਇੱਥੇ ਅੱਡੇ 'ਚ। ਪਰ- ਮੈਂ ਤਾਂ ਇਹੀ ਮੰਗ ਕਰਨਾ ਵੀ ਜਿੰਨਾ ਚੋਰੀ ਕੀਤੀ ਆ ਉਹ ਬੰਦੇ ਫੜੇ ਜਾਣ ਤੇ ਸਾਡਾ ਸਮਾਨ ਵਾਪਸ ਕੀਤਾ ਜਾਏ।
ਕੀ ਮੰਗ ਕਰਦੇ ਜੀ? ਜੀ। ਸੋ
ਉਹ ਮੈਡਮ ਬਲਜੀਤ ਕੌਰ ਜਿਹੜੇ ਸਾਡੇ ਐਸਐਚਓ ਨੇ, ਉਹਨਾਂ ਆਖਿਆ ਵੀ ਜਲਦੀ ਬੰਦੇ ਫੜ ਲਾਂਗੇ। ਠੀਕ ਹੈ।
ਸੋ ਇਹ ਨੇ ਪੀੜਿਤ ਦੁਕਾਨਦਾਰ ਸਤਨਾਮ ਸਿੰਘ, ਜਿਨ੍ਹਾਂ ਦੀ ਦੁਕਾਨ ਦੇ ਵਿੱਚ ਬੀਤੇ ਕੱਲ ਵੱਡੀ ਚੋਰੀ ਦੀ ਘਟਨਾ ਵਾਪਰੀ ਆ ਔਰ ਚੋਰਾਂ ਵੱਲੋਂ ਜਿਹੜਾ ਵਾ ਇਹਨਾਂ ਦੇ ਕਹਿਣ ਮੁਤਾਬਕ ਪੰਦਰਾਂ ਲੱਖ ਦੇ ਕਰੀਬ ਦੇ ਸਮਾਨ ਨੂੰ ਜਿਹੜਾ ਵਾ ਉਹ ਨਿਸ਼ਾਨਾ ਬਣਾਇਆ ਗਿਆ ਵਾ। ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਆ ਔਰ ਐਸਐਚਓ ਮੈਡਮ ਜਿਹੜੇ ਆ ਅ, ਧਾਰੀਵਾਲ ਦੇ ਅ, ਇੰਸਪੈਕਟਰ ਮੈਡਮ ਬਲਜੀਤ ਕੌਰ, ਕੈਮਰਾਮੈਨ ਨੂੰ ਮੈਂ ਕਹਾਂਗਾ ਅ, ਦਿਖਾਓ। ਸਾਰੀ ਲਗਾਤਾਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਧਾਰੀਵਾਲ ਪੁਲਿਸ ਵੱਲੋਂ ਜਾਰੀ ਆ। ਲਗਾਤਾਰ ਮੈਡਮ ਅ, ਔਰ ਇਹਨਾਂ ਦੀ ਜਿਹੜੀ ਟੀਮ ਆ, ਉਹਨਾਂ ਵੱਲੋਂ ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਆ। ਅ, ਸੋ ਪੁਲਿਸ ਵੱਲੋਂ ਵੀ ਅ, ਜਿਹੜਾ ਵਾ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕਿਸੇ ਤਰੀਕੇ ਇਸ ਘਟਨਾ ਦੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਏ। ਅ, ਆਪਾਂ ਕੋਸ਼ਿਸ਼ ਕਰਦੇ ਆ, ਕਿਉਂਕਿ ਇਨਵੈਸਟੀਗੇਸ਼ਨ 'ਚ ਮੈਡਮ ਬਿਜ਼ੀ ਨੇ, ਜੇ ਅ, ਗੱਲ ਹੋ ਸਕੇ ਤੇ। ਅ, ਮੈਡਮ, ਇਹ ਚੋਰੀ ਦੀ ਘਟਨਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਅਹ ਬਸ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ ਤੇ ਉਹਦੇ ਮੁਤਾਬਕ ਹੀ ਅਸੀਂ ਜੋ ਅਗਲੀ ਹੋਊਗੀ, ਉਹ ਸਾਹਮਣੇ ਆਊਗੀ, ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸਾਂਗੇ।
ਜੀ। ਜੀ। ਸੋ ਜ਼ਿਆਦਾ ਸਮਾਂ ਆਪਾਂ ਐਸਐਚਓ ਮੈਡਮ ਦਾ ਨਹੀਂ ਲੈਣਾ ਚਾਹੁੰਦੇ, ਕਿਉਂਕਿ ਲਗਾਤਾਰ ਇਹਨਾਂ ਵੱਲੋਂ ਵੱਖ-ਵੱਖ ਟੀਮਾਂ ਦਾ ਗਠਨ ਕਰ ਦਿੱਤਾ ਗਿਆ ਵਾ। ਲਗਾਤਾਰ ਟੀਮਾਂ ਜਿਹੜੀਆਂ ਵਾ ਪੂਰੇ ਇਲਾਕੇ ਭਰ ਦੇ ਵਿੱਚ ਇੱਕ ਵੱਡਾ ਸਰਚ ਅਭਿਆਨ ਵੀ ਇਹਨਾਂ ਵੱਲੋਂ ਚਲਾਇਆ ਗਿਆ ਵਾ। ਸੀਸੀਟੀਵੀ ਕੈਮਰੇਜ਼ ਵੀ ਜਿਹੜੇ ਆ ਉਹ ਉਹ ਖੁੱਲ- ਅ, ਜਿਹੜੇ ਆ ਵਾ ਅ, ਖੰਗਾਲੇ ਜਾ ਰਹੇ ਆ ਅ, ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਧਾਰੀਵਾਲ ਪੁਲਿਸ ਜਲਦੀ ਇਸ ਚੋਰੀ ਦੀ ਵਾਰਦ- ਵਾਰਦਾਤ ਜਿਹੜੀ ਆ ਅ, ਉਸ ਨੂੰ ਟਰੇਸ ਕਰ ਲੇਗੀ। ਮੈਂ ਪਿੰਡ ਕੋਟ ਸੰਤੋਖ ਰਾਏ ਤੋਂ Express news net ਦੇ ਲਈ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।